ਸਵਾਗਤ ਹੈ ਦੋਸਤੋ ਤੁਹਾਡਾ Khehra dairy farm Patti Tarn Taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੀ ਵੀਡੀਓ ਹੈ। ਕਰਨਦੀਪ ਦੇ ਘਰੋਂ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਸੱਜਰਾਂ ਸੂਈਆਂ। ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ ਹੈ ਸਾਰੇ ਵੀਰਾਂ ਨੂੰ, ਜਿਹੜੇ ਵੀ ਵੀਰ ਇਸ ਚੈਨਲ ਤੇ ਨਵੇਂ ਜੁੜੇ ਆ, ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਦੂਜੀ ਬੇਨਤੀ ਦੋਸਤੋ ਇਹ ਹੈ ਕਿ ਜਿਹੜਾ ਵੀ ਵੀਰ ਇੱਥੇ ਆਵੇ ਆਪਣੀ ਚੋ ਕੇ ਤਸੱਲੀ ਕਰੇ, ਕਿਉਂਕਿ ਬਾਅਦ ਦੇ ਵਿੱਚ ਲਾਂਭੇ ਦੀ ਕੋਈ ਗੁੰਜਾਇਸ਼ ਹੀ ਨਾ ਰਹਿ ਜਾਵੇ। ਆਓ ਦੋਸਤੋ ਕਰਦੇ ਹਾਂ ਕਰਨਦੀਪ ਦੇ ਨਾਲ ਗੱਲਬਾਤ, ਪੁੱਛਦੇ ਹਾਂ ਕਰਨਦੀਪ ਨੂੰ ਇਹਨਾਂ ਦੋਵਾਂ ਗਾਵਾਂ ਦੀ ਡਿਟੇਲ, ਕਿੰਨਾ ਦੁੱਧ ਹੈ, ਕੀ ਰੇਟ ਹੈ, ਕਿੰਨਵਾਂ ਸੂਆ ਹੈ। ਹਾਂ ਵੀ ਕਰਨਦੀਪ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰ।
ਆਪਣਾ ਐਡਰੈਸ ਦੱਸ ਦੇ ਇੱਕ ਵਾਰੀ,
ਨਾਮ ਮੇਰਾ ਕਰਨਦੀਪ ਸਿੰਘ, ਪਿੰਡ ਲੋਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਬੋਲ ਦੇ।
ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਪਹਿਲੀਆਂ ਗਾਵਾਂ ਵੇਚ ਗਈਆਂ ਦੋਵੇਂ?
ਹਾਂਜੀ, ਪੀਲੇ ਵੇਚ।
ਅੱਜ ਫਿਰ ਦੋ ਲੈ ਆਂਦੀਆਂ, ਦੋਵੇਂ ਸੂਈਆਂ।
ਹਾਂਜੀ, ਦੋ ਟਾਈਮ ਸੋ ਦੋਵੇਂ ਸੂਈਆਂ।
ਪਹਿਲੋਂ ਕਿਹੜੀ ਗਾਂ ਤੋਂ, ਇਹ ਤੋਂ ਸ਼ੁਰੂ ਕਰੀਏ?
ਇੱਥੋਂ ਸ਼ੁਰੂ ਕਰਦੇ।
ਲਓ ਜੀ, ਪਹਿਲਾਂ ਦੋਸਤੋ ਵੱਡੀ ਗਾਂ ਤੋਂ ਸ਼ੁਰੂ ਕਰਦੇ ਹਾਂ। ਕਾਫੀ ਖੂਬਸੂਰਤ ਹਵਾਨਾ ਦੋਸਤੋ ਗਾਂ ਥੱਲੇ ਤਿਆਰ ਹੈ। ਥਣਾਂ ਦੀ ਵੀ ਵਿੱਥੀ ਕਾਫੀ ਹੈ ਦੋਸਤੋ, ਦੋਵਾਂ ਪਾਸੇ ਦੇ ਤੁਹਾਨੂੰ ਥਣ ਦਿਖਾ ਦਿੰਦੇ ਹਾਂ। ਪੁੱਛਦੇ ਹਾਂ ਕਰਨਦੀਪ ਨੂੰ ਡਿਟੇਲ ਇਹਦੀ ਸਾਰੀ। ਹਾਂ ਵੀ ਕਰਨਦੀਪ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ, ਰਾਤ ਵੀ ਸੂਈ ਹੈ।
ਅੱਛਾ, ਰਾਤ ਜੇ ਜੂ ਪਾਤੀ ਸਾਰੀ ਪ੍ਰੋਪਰ।
ਜੇ ਜਦੋਂ ਵਧੀਆ ਵਾਲੀ।
ਅੱਛਾ, ਕੀ ਦਿੱਤਾ ਬੱਚਾ ਨੇ?
ਬੱਚੇ ਨੇ ਵੱਛਾ ਦਿੱਤਾ।
ਦੋਸਤੋ ਇਹਨੇ ਵੱਛਾ ਦਿੱਤਾ ਹੈ। ਆਹ ਵੱਛਾ ਜਿਹੜਾ ਇਹਨੇ ਦਿੱਤਾ ਗਾਂ ਨੇ, ਠਾ ਦੋ ਮਾੜਾ ਜਿਹਾ।
ਠਾਲ ਜੋ ਫੋਟੋ।
ਆਹ ਵੱਛਾ ਦੋਸਤੋ, ਨਾੜੂ ਨਾਲ ਹੈ ਬੱਚੇ ਦਾ। ਤੋਰ ਕੇ ਤੁਹਾਨੂੰ ਗਾਂ ਕੇ ਦਿਖਾਉਣੇ। ਕਰਨਦੀਪ ਇੱਕ ਮਾੜਾ ਜਿਹਾ ਤੋਰੀਏ ਇਹਨੂੰ, ਖੋਲ। ਹਵਾਨਾ ਦੋਸਤੋ ਖੂਬ ਕਾਫੀ ਖੂਬਸੂਰਤ ਬਣਾਇਆ ਗਾਂ ਨੇ, ਚੰਗੇ ਤਕੜੇ ਹਵਾਨੇ ਦੀ ਮਾਲਕ ਹੈ। ਥੋੜ੍ਹੀ ਜਿਹੀ ਸੂਣ ਦੇ ਵਿੱਚ ਥੋੜ੍ਹਾ ਜਿਹਾ ਲੱਪਾ ਲੱਗਾ, ਬਾਕੀ ਗਾਂ ਦੋਸਤੋ ਚੰਗੀ ਕੱਦ ਕਾਠ ਦੀ ਸੋਹਣੀ ਸੁਨੱਖੀ। ਮੋੜ ਲਾ ਵੀ। ਜਰਸੀ ਦੇ ਨਾਲ ਕ੍ਰੋਸ ਹੈ ਦੋਸਤੋ ਗਾਂ। ਦੋਸਤੋ ਇਹਦੀ ਗਾਂ ਦੀ ਫੈਂਟ ਵੀ ਚੰਗੀ ਆਊਗੀ। ਥਣ ਵੀ ਦੋਸਤੋ ਬਹੁਤ ਵਿਰਲ ਦੇ ਆ, ਕਾਫੀ ਵਿੱਥੀ ਵਾਲਾ ਥਣ ਲੱਗਾ ਗਾਂ ਨੂੰ। ਇੱਕ ਵਾਰੀ ਦੋਸਤੋ ਤੁਹਾਨੂੰ ਮੂੰਹ ਦਿਖਾ ਦਈਏ ਇਹਦਾ। ਜਰਸੀ ਦੇ ਨਾਲ ਕ੍ਰੋਸ ਹੈ ਦੋਸਤੋ, ਨਿੱਕੇ ਕੰਨਾਂ ਦੀ ਹੈ। ਕਰਨਦੀਪ, ਕਿੰਨਾ ਦੁੱਧ ਦੇ ਥੱਲੇ ਦੇ ਬੋਲਾ ਕਿੰਨਾ?
ਇਹ ਰਾਤੀ ਸੂਈ ਤੇ ਸਵੇਰੇ ਛੇ ਕੁ ਲੀਟਰ ਚੋਇਆ।
ਵੱਛੇ ਨੂੰ ਚੁੰਘਾ ਕੇ ਛੇ ਲੀਟਰ ਚ।
ਹਾਂ, ਛੇ ਲੀਟਰ ਤੇ ਵੀਹ ਲੀਟਰ ਕਰੂਗੀ।
ਅੱਛਾ, ਕਿੰਨਾ ਕੁ ਦੁੱਧ ਕਰੂਗੀ? ਵੀਹ ਲੀਟਰ ਕਰ ਜੂਗੀ?
ਹਾਂਜੀ।
ਮੁੱਲ ਇਹਦਾ ਕੀ ਹੈ?
ਮੁੱਲ ਭਾਵੇਂ ਇਹਦਾ ਪਚਵੰਜਾ ਹਜ਼ਾਰ ਕਹੀ ਜਾਈਏ, ਪੰਜਾਹ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਹੈਂ, ਪੰਜਾਹ ਹਜ਼ਾਰ ਤੋਂ ਮਾਣ ਤਾਣ ਹੋਊਗਾ, ਅੜਤਾਲੀ ਹਜ਼ਾਰ ਦੇ ਦੋਗੇ?
ਹਾਂਜੀ। ਅੜਤਾਲੀ ਹਜ਼ਾਰ ਦੇ।
ਠੀਕ ਹੈ ਜੀ। ਦੋਸਤੋ ਦੂਜੇ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੇ ਇੱਕ। ਇਹ ਵੀ ਦੋਸਤੋ ਹਵਾਨਾ ਇਹਦਾ ਵੀ ਖੂਬਸੂਰਤ ਹੈ, ਥਣ ਬੜਾ ਦੋਸਤੋ ਪਿਆਰਾ ਲੱਗਿਆ ਇਹਨੂੰ ਗਾਂ ਨੂੰ।
ਹਾਂ ਵੀ ਕਰਨਦੀਪ, ਇਹਦੀ ਡਿਟੇਲ।
ਇਹ ਵੀ ਦੂਜਾ ਸੂਆ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ?
ਚਾਰ ਕੁ ਦਿਨ ਹੋਏ ਸੂਈ ਨੂੰ।
ਇਹਦੇ ਥੱਲੇ ਦੁੱਧ ਕਿੰਨਾ ਹੋਣਾ?
ਇਹ ਥੱਲੇ ਹੁਣ ਤੇਰਾਂ ਲੀਟਰ ਬੋਲੇ ਸਮਝ ਲਓ, ਭਾਵੇਂ ਦੁੱਧ ਸਮਝ ਲਓ।
ਅੱਛਾ, ਕਿੰਨਾ ਕਰੂਗੀ?
ਇਹ ਕਰ ਜੂਗੀ ਸੋਲਾਂ ਸਤਾਰਾਂ।
ਪੰਦਰਾਂ ਸੋਲਾਂ ਲੀਟਰ ਕਰ ਜੂਗੀ।
ਹਾਂਜੀ, ਪੰਦਰਾਂ ਸੋਲਾਂ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਵੱਛੀ ਦਿੱਤੀ ਆ ਵੀ ਵੱਛੀ।
ਦੋਸਤੋ, ਆਹ ਵੱਛੀ ਦੀ, ਇਹਦਾ ਵੱਛੀ ਦਾ ਵੀ ਨਾੜੂ ਨਾਲ ਹੀ ਹੈ ਜੀ। ਵੱਛੀ ਬੜੀ ਪਿਆਰੀ ਦੋਸਤੋ ਜੀ। ਕਰਨਦੀਪ, ਇਹਨੂੰ ਵੀ ਖੋਲ ਇੱਕ ਖੋਲ ਕੇ ਦਿਖਾਈਏ ਇੱਕ ਵਾਰੀ ਇਹਨੂੰ। ਥਣ ਦੋਸਤੋ ਬੜਾ ਪਿਆਰਾ ਲੱਗਾ ਇਹਨੂੰ, ਬੜੀ ਵਿਰਲ ਤੇ ਥਣ ਹੈ। ਇਹ ਵੀ ਦੋਸਤੋ ਥੋੜੀ ਜਿਹੀ ਲੱਪੇ ਦੇ ਵਿੱਚ, ਤਾਜੀ ਸੂਈ ਹੋਣ ਕਰਕੇ ਥੋੜਾ ਜਿਹਾ ਲੱਪਾ ਲੱਗਾ ਗਾਂ ਨੂੰ, ਬਾਕੀ ਹਵਾਨਾ ਇਹ ਵੀ ਚੰਗਾ ਦਿਖਾ ਰਹੀ ਹੈ। ਮੋੜ ਲਾ ਕਰ। ਇਹ ਦੋਸਤੋ ਐਚ ਐਫ ਦੇ ਨਾਲ ਤੇ ਸਾਹੀਵਾਲ ਦੇ ਨਾਲ ਕ੍ਰਾਸ ਹੈ। ਹਵਾਨਾ ਦੋਸਤੋ ਇਹਦਾ ਵੀ ਬਹੁਤ ਖੂਬਸੂਰਤ ਹੈ। ਹਾਂ ਬਈ ਕਰਨਦੀਪ, ਚਵਾਈ ਚੁਈ ਦੀ ਇੱਕ ਨੰਬਰ।
ਹਾਂਜੀ, ਇੱਕ ਨੰਬਰ ਹੈ।
ਅੱਛਾ, ਇਹਦਾ ਕੀ ਮੁੱਲ ਕਰਦੇ?
ਹਾਂਜੀ। ਮੁੱਲ ਇਹਦਾ ਭਾਵੇਂ ਚਾਲੀ ਹਜ਼ਾਰ ਕਰੀ ਜਾਈਏ, ਪੈਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਜੀ, ਪੈਂਤੀ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਹਾਂਜੀ।
ਦੋਸਤੋ, ਇਹ ਦੋਵਾਂ ਗਾਵਾਂ ਦੀ ਡਿਟੇਲ ਤੁਹਾਨੂੰ ਵੀਰ ਨੇ ਦੱਸਤੀ ਹੈ। ਜਿਹੜਾ ਵੀ ਵੀਰ ਇੱਥੇ ਆਉਂਦਾ ਹੈ, ਆਪਣੀ ਤਸੱਲੀ ਕਰੇ ਚੋ ਕੇ, ਇੱਕ ਟਾਈਮ ਦੋ ਟਾਈਮ ਤਸੱਲੀ ਕਰੇ ਚੋ ਕੇ। ਦੁਬਾਰਾ ਤੁਹਾਨੂੰ ਦੋਸਤੋ ਦੋਵੇਂ ਗਾਵਾਂ ਫੇਰ ਦਿਖਾ ਦਿੰਦੇ ਹਾਂ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।